ਮੰਗਦਾ ਉਹਨੂੰ ਦੇ ਦੋ ਬੈਗ ਚੋਂ ਕੱਢ ਕੇ ਇੱਕ।
ਤੁਸੀਂ ਇਹ ਥੋੜਾ ਜਿਹਾ ਨੁਕਤਾ ਇਹਨੂੰ ਵੇਖਿਓ, ਨੋਟ ਕਰਿਓ, ਅਨੰਦਪੁਰ ਸਾਹਿਬ ਹੁੰਦਾ ਕੀ ਸੀ?
ਕਰੈਕਸ ਮੰਗਦਾ ਉਹ।
ਮੈਂ ਬੇਨਤੀ ਕਰ ਰਿਹਾ ਸੀ ਵੀ ਖਹਿ ਕਿਉਂ ਰਹੇ ਆ, ਖਹਿ ਕੇ ਅੱਗ ਕਿਉਂ ਲੱਗ ਰਹੀ ਹੈ? ਉੱਥੇ ਪਤਾ ਕੀ ਹੁੰਦਾ ਸੀ? ਉੱਥੇ ਖੁਸ਼ਕ ਨਹੀਂ ਸੀ, ਤਰ ਸਨ, ਭੁੱਖੇ ਸਨ, ਪਦਾਰਥ ਨਹੀਂ ਸਨ, ਭੋਜਨ ਨਹੀਂ ਸਨ, ਢੰਗ ਦੇ ਵਸਤਰ ਨਹੀਂ ਸਨ, ਸਾਧਨ ਨਹੀਂ ਸਨ, ਗੋਲਕਾਂ ਦੇ ਵਿੱਚ ਮਾਇਆ ਨਹੀਂ ਸੀ ਆ ਰਹੀ ਅਨੰਦਪੁਰ ਸਾਹਿਬ ਉੱਧਰ।
ਨਾ।
ਪਰ ਅੰਦਰੋਂ ਤਰ ਸਨ ਸਾਧ ਸੰਗਤ, ਅੰਦਰੋਂ ਬੜੇ ਤਰ ਸੀ। ਚਾਰ ਸਿੰਘ ਜਾਂਦੇ ਸੀ ਜਲ ਭਰਨ ਵਾਸਤੇ ਤੇ ਕਵੀ ਸੈਨਾਪਤੀ ਲਿਖਦੇ, ਕਹਿੰਦੇ ਚਾਰ ਸਿੰਘ ਪਾਣੀ ਕੋ ਜਾਵੈ, ਦੋ ਜੂਝੈ, ਦੋ ਪਾਣੀ ਭਰ ਆਵੈ। ਦੋ ਕਹਿੰਦੇ ਸੀ ਅਸੀਂ ਮੁਕਾਬਲਾ ਕਰਦੇ ਹਾਂ ਤੇ ਅਸੀਂ ਇਹਨਾਂ ਨੂੰ ਹਿੱਕਾਂ ਦੇ ਉੱਤੇ ਤੀਰ ਖਾਵਾਂਗੇ, ਗੋਲੀਆਂ ਖਾਵਾਂਗੇ ਤੇ ਸਾਡੇ ਜਿਹੜੇ ਕਿਲੇ ਵਿੱਚ ਭਰਾ ਨੇ ਉਹ ਪਾਣੀ ਪੀ ਸਕਣ। ਤੁਸੀਂ ਛੇਤੀ ਛੇਤੀ ਮਸ਼ਕ ਭਰੋ ਨਦੀ ਚੋਂ ਤੇ ਤੁਸੀਂ ਲੈ ਜਾਓ, ਅਸੀਂ ਇੱਥੇ ਕੁਰਬਾਨ ਹੋ ਜਾਂਗੇ ਤੇ ਸਾਡੇ ਖੂਨ ਡੁੱਲਣਗੇ ਤੇ ਸਾਡੇ ਵੀਰਾਂ ਨੂੰ ਪਾਣੀ ਮਿਲੇਗਾ। ਤੁਸੀਂ ਜਜ਼ਬਾ ਵੇਖੋ ਸਾਧ ਸੰਗਤ, ਲੈ ਲਈਏ ਨਾ ਅਨੰਦਪੁਰ ਸਾਹਿਬ ਤੋਂ ਕੁਝ ਅਸੀਂ। ਮਹਾਰਾਜ ਜੀ, ਅਸੀਂ ਕਿੱਦਾਂ ਦੇ ਹੁੰਦੇ ਸੀ ਤੇ ਮੈਂ ਕਿੱਦਾਂ ਦਾ ਹੋ ਗਿਆ, ਤੁਸੀਂ ਕਿੱਦਾਂ ਦੇ ਬਣਾਇਆ ਸੀ। ਇੱਕ ਬੜਾ ਪਿਆਰਾ ਸ਼ਬਦ ਗੁਰੂ ਕੇ ਕੀਰਤਨੀਏ ਸੁਣਾਉਂਦੇ ਸਨ ਕਦੀ ਕਦੀ, ਹੇ ਦਾਤਾ, ਜਿੱਦਾਂ ਦੀ ਸਾਡੀ ਪਹਿਲਾਂ ਬਿਰਤੀ ਸੀ ਨਾ, ਉਦਾਂ ਦੀ ਵਾਪਸ ਲਿਆ ਦੇ ਮਹਾਰਾਜ। ਅਸੀਂ ਗਰੀਬ ਹੋ ਜਾਈਏ ਉਦਾਂ ਹੀ, ਸਾਡੇ ਕੋਲ ਰੋਟੀ ਖਾਣ ਨੂੰ ਨਾ ਰਹੇ ਕੋਈ ਚਿੰਤਾ ਨਹੀਂ, ਸਾਡੇ ਤਨ ਦੇ ਉੱਤੇ ਕੱਪੜੇ ਢੰਗ ਦੇ ਨਾ ਹੋਣ ਕੋਈ ਚਿੰਤਾ ਨਹੀਂ, ਪਰ ਸਾਡੇ ਹਿਰਦੇ 'ਚ ਪਿਆਰ ਦਾ ਖਜ਼ਾਨਾ ਪਾ ਦੇ। ਕੱਖ ਵੀ ਕੋਲ ਨਹੀਂ ਹੋਏਗਾ, ਗੁਰੂ ਗੋਬਿੰਦ ਸਿੰਘ ਦੀਆਂ ਬਖਸ਼ਿਸ਼ਾਂ ਕੋਲ ਹੋਣਗੀਆਂ ਜਿਹੜੀਆਂ ਡੋਲਣ ਨਹੀਂ ਦੇਣਗੀਆਂ। ਹੇ ਮਾਲਕ ਜੀ, ਸਾਨੂੰ ਉਦਾਂ ਦੇ ਬਣਾ ਦਿਓ ਨਾ। ਤੁਹਾਨੂੰ ਸਾਰਿਆਂ ਨੂੰ ਸ਼ਬਦ ਯਾਦ ਹੋਏਗਾ, ਗਈ ਬਹੋੜ। ਆਪਾਂ ਇੱਕ ਸ਼ਬਦ ਪੰਜਾਬੀ 'ਚ ਵਰਤਦੇ ਆ, ਬੌੜਦਾ ਕਿਉਂ ਨਹੀਂ, ਹੈਨਾ, ਵੀ ਆਉਂਦਾ ਕਿਉਂ ਨਹੀਂ? ਕਿਸੇ ਨੂੰ ਉਡੀਕ ਰਹੇ ਹੋਈਏ ਨਾ, ਤੇ ਉੱਥੇ ਸ਼ਬਦ ਵਰਤਦੇ ਆ, ਬੌੜਦਾ ਕਿਉਂ ਨਹੀਂ, ਮਤਲਬ ਉਹਦਾ ਅਰਥ ਵੀ ਆਉਂਦਾ ਕਿਉਂ ਨਹੀਂ। ਮਹਾਰਾਜ ਜੀ, ਸਾਡੀ ਗਈ ਹੋਈ ਬੌੜ ਤੇ ਵਾਪਸ ਆ ਜਾਏ। ਕੀ ਸੀ ਸਾਡੇ ਕੋਲ ਪਹਿਲਾਂ? ਕਾਹਨੂੰ ਆਂਦਾ ਛੰਭ। ਕੀ ਸੀ ਸਾਡੇ ਕੋਲ? ਕੁੱਪਰਹੇੜੇ ਦਾ ਉਹ ਮੈਦਾਨ, ਬੀਕਾਨੇਰ ਦਾ ਮਾਰੂਥਲ, ਬਸੋਲੀ ਦੀਆਂ ਪਹਾੜੀਆਂ, ਕੀ ਸੀ? ਉਹ ਵਾਪਸ ਲਿਆਉਣਾ ਚਾਹੁੰਦੇ ਆ। ਭੋਲਿਆ, ਤੂੰ ਫਟੇ ਹੋਏ ਕੱਪੜੇ ਨਾ ਵੇਖ, ਟੁੱਟੇ ਹੋਏ ਗਾਤਰੇ ਨਾ ਵੇਖ, ਖੁੰਡੀਆਂ ਤਲਵਾਰਾਂ ਨਾ ਵੇਖ, ਸਿੱਖ ਦਾ ਸਿੱਖ ਲਈ ਪਿਆਰ ਵੇਖ, ਜਿਹੜਾ ਇੱਕ ਦੂਜੇ ਨੂੰ ਮਰ ਮਿਟਣ ਲਈ ਤਿਆਰ ਹੈ। ਤੇ ਇਹੀ ਪਿਆਰ ਸੀ, ਜਿੱਦਣ ਸਿੱਖ ਦੀ ਕੰਡ ਤੇ ਸਿੱਖ ਖੜਾ ਸੀ, ਉਦਣ ਦੋਵਾਂ ਨੇ ਵੀ ਖਾਲਸਾ ਰਾਜ ਦਾ ਝੰਡਾ ਗੱਡ ਦਿੱਤਾ ਸੀ।
ਇਹ ਨਾ ਸਮਝਿਓ ਵੀ ਅਸੀਂ ਕੰਗਾਲੀ ਮੰਗ ਰਹੇ ਹਾਂ। ਅਸੀਂ ਇਹ ਮੰਗ ਰਹੇ ਹਾਂ ਵੀ ਸਾਡੇ ਅੰਦਰ ਉਹ ਬਿਰਤੀ ਪੈਦਾ ਕਰ ਦੇ ਕਿ ਅਸੀਂ ਫਿਰ ਰਾਜੇ ਬਣ ਸਕੀਏ, ਜਿੱਦਾਂ ਬੋਤਾ ਸਿੰਘ, ਗਰਜਾ ਸਿੰਘ ਬਣੇ ਸੀ ਮਹਾਰਾਜ। ਗਈ ਬਹੋੜ। ਹੇ ਬੰਧਨ ਕੱਟਣ ਵਾਲਿਆ, ਅਸੀਂ ਫਸ ਗਏ ਹਾਂ। ਪਤਾ ਕਿਉਂ ਫਸੇ ਹਾਂ? ਬੰਧਨ ਪੈਂਦੇ ਕਾਹਦੇ ਆ ਭਲਾ? ਪਹਿਲਾਂ ਪਤਾ ਤੇ ਹੋਵੇ ਨਾ ਵੀ ਕਾਹਦੇ ਚ ਫਸੇ ਹਾਂ। ਜੋ ਜੋ ਕਰਮ ਕੀਓ ਲਾਲਚ ਲਗ, ਤਹ ਤਹ ਆਪ ਆਪ ਬੰਧਾਇਓ। ਤੁਸੀਂ ਸਾਰੇ ਕਹਿਓ, ਜੋ ਜੋ ਕਰਮ ਕੀਓ ਲਾਲਚ ਲਗ, ਤਹ ਤਹ ਆਪ, ਅਸੀਂ ਆਪਣੇ ਆਪ ਨੂੰ ਆਪ ਫਸਾਇਆ। ਸਾਨੂੰ ਲਾਲਚ ਮਾਰ ਗਿਆ ਕੁਰਸੀਆਂ ਦਾ, ਸਾਨੂੰ ਲਾਲਚ ਮਾਰ ਗਿਆ ਅਹੁਦਿਆਂ ਦਾ, ਸਾਨੂੰ ਲਾਲਚ ਮਾਰ ਗਿਆ ਸ਼ੋਹਰਤ ਦਾ, ਸਾਨੂੰ ਲਾਲਚ ਮਾਰ ਗਿਆ ਦੌਲਤਾਂ ਦਾ। ਤੇ ਜੋ ਜੋ ਵੀ ਅਸੀਂ ਕੀਤਾ, ਅਸੀਂ ਆਪਣੇ ਆਪ ਨੂੰ ਆਪ ਫਸਾ ਲਿਆ ਮਹਾਰਾਜ। ਜੋ ਜੋ ਕਰਮ ਕੀਓ ਲਾਲਚ ਲਗ, ਤਿਹ ਤਿਹ ਆਪ ਬੰਧਾਇਓ। ਅਸੀਂ ਫਸ ਗਏ ਮਹਾਰਾਜ ਜੀ, ਨਹੀਂ ਨਿਕਲਿਆ ਜਾ ਰਿਹਾ। ਬਹੁਤ ਕਸੂਤੇ ਫਸ ਗਏ, ਬਹੁਤ ਕਸੂਤੇ। ਮਤ ਸੋਚਣਾ ਕਿ ਗੁੱਡੀ ਚੜ੍ਹਦੀ ਨਜ਼ਰ ਆਉਂਦੀ ਹੈ, ਜਦੋਂ ਤਾਣੀ ਉਲਝ ਜਾਂਦੀ ਹੈ ਨਾ, ਫਿਰ ਸੁਲਝਣੀ ਸੌਖੀ ਨਹੀਂ। ਮਹਾਰਾਜ, ਅਸੀਂ ਫਸ ਗਏ, ਸਾਡੀ ਤਾਣੀ ਉਲਝ ਗਈ। ਬਹੋੜ ਬੰਦੀ, ਜਿਹੜੇ ਬੰਧਨ 'ਚ ਫਸੇ ਆ ਨਾ, ਛੁਡਾ ਦੇ, ਛੁਡਾ ਦੇ ਮਹਾਰਾਜ। ਕਿਹਨੇ ਛੁਡਾਉਣਾ ਸਾਨੂੰ? ਕੋਈ ਹੈ ਛੁਡਾਉਣ ਵਾਲਾ? ਸਤਿਗੁਰ ਸਿੱਖ ਕੇ, ਤੇ ਸਿੱਖਾ ਤੂੰ ਵੀ ਸੁਧਰ ਜਾਣਾ। ਗੁਰ ਕਾ ਸਿੱਖ, ਸਤਿਗੁਰ ਸਿੱਖ ਕੀ ਕਰੈ ਪ੍ਰਤਪਾਲ, ਸੇਵਕ ਕਉ ਗੁਰ। ਚਿੰਤਾ ਨਾ ਕਰੀਂ, ਗੁਰੂ ਗੋਬਿੰਦ ਸਿੰਘ ਅੱਜ ਵੀ ਦਇਆ ਕਰ ਦੇਣਗੇ। ਮੂੰਹ ਤੇ ਕਰਕੇ ਵੇਖ ਅਨੰਦਪੁਰ ਸਾਹਿਬ ਵੱਲ ਨੂੰ।
ਸਤਿ ਸ੍ਰੀ ਅਕਾਲ।
ਜਦੋਂ ਮੂੰਹ ਪਖੰਡੀਆਂ ਦੇ ਪੈਰਾਂ 'ਚ ਬਹਿਣ ਵਾਲਾ ਕਰ ਲਿਆ ਸੀ ਤੇ ਫਿਰ ਤਾਣੀ ਤੇ ਉਲਝਣੀ ਨਾ ਸਾਡੀ ਸਾਸ। ਮੂੰਹ ਤੇ ਕਰ ਅਨੰਦਪੁਰ ਸਾਹਿਬ ਵੱਲ ਨੂੰ। ਸਤਿਗੁਰ ਸਿੱਖ ਕੋ ਸਦਾ ਦਿਆਲ, ਸਤਿਗੁਰ ਸਿੱਖ ਕੋ ਨਾਮ ਧਨ ਦੇ, ਗੁਰ ਕਾ ਸਿੱਖ ਵਡਭਾਗੀ ਹੇ। ਸਤਿਗੁਰ ਸਿੱਖ ਕਾ ਹਲਤ ਪਲਤ ਸਵਾਰੈ, ਨਾਨਕ ਸਤਿਗੁਰ ਸਿੱਖ ਕੋ ਨਾਲ ਪਾਲਦਾ ਪਿਆ ਹੈ, ਜਿਵੇਂ ਮਾਂ ਬੱਚੇ ਨੂੰ ਪਾਲਦੀ ਹੈ, ਜੀ ਨਾਲ ਸਵਾਰੈ। ਤੂੰ ਗੁਰੂ ਦੇ ਗ੍ਰਹਿ ਨੂੰ ਛੱਡ ਗਿਆ ਤੇ ਗੁਰ ਕੈ ਗ੍ਰਹਿ ਸੇਵਕ ਜੋ ਰਹੈ, ਗੁਰ ਕੀ ਆਗਿਆ, ਤੈਨੂੰ ਭੁੱਲ ਹੀ ਗਈ ਉਹਦੀ ਆਗਿਆ, ਜਿਹਨੇ ਕਿਹਾ ਸੀ, ਰਹਿਤ ਪਿਆਰੀ ਮੁਝ ਕੋ। ਅਨੰਦਪੁਰ ਸਾਹਿਬ ਤੋਂ ਕੀ ਆਵਾਜ਼ ਆਈ ਸੀ ਜੀ? ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ। ਅਨੰਦਪੁਰ ਸਾਹਿਬ ਤੋਂ ਕੀ ਆਵਾਜ਼ ਆਈ ਸੀ? ਰਹਿਣੀ ਰਹੈ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸਕਾ ਚੇਰਾ।
ਉਹ ਆਨੰਦਾਂ ਦੀ ਪੁਰੀ ਜਿੱਥੇ ਜ਼ਿੰਦਗੀ ਹੈ, ਜਿੱਥੇ ਗੈਰਤ ਸਵੈਮਾਨ ਹੈ, ਜਿਹੜਾ ਅਕਲਾਂ ਦਾ ਕੇਂਦਰ ਹੈ ਸਾਡਾ। ਸਾਡੀ ਕੌਮ ਨੇ ਕਿੱਦਾਂ ਜਿਊਣਾ ਹੈ, ਖਾਲਸੇ ਦਾ ਘਰ ਐਵੇਂ ਨਹੀਂ ਕਹਿ ਦਿੱਤਾ, ਇੱਟਾਂ ਖੜੀਆਂ ਕਰਕੇ ਨਹੀਂ ਕਿਹਾ। ਉੱਥੇ ਇੱਕ ਸੋਚ ਪੈਦਾ ਕੀਤੀ ਕਿ ਖਾਲਸੇ ਨੇ ਜਿਊਣਾ ਕਿਵੇਂ ਹੈ, ਮੂੰਹ ਕਰ ਤੈਨੂੰ ਜਿਊਣਾ ਆ ਜਾਏਗਾ। ਮਹਾਰਾਜ ਨੇ ਭਾਗ ਲਾਏ ਉਸ ਧਰਤੀ ਤੇ, ਰੰਗ ਭਰਦੇ। ਉਹ ਮਿੱਟੀ ਦਾ ਜ਼ਰਰਾ ਜ਼ਰਰਾ ਜਿਹੜਾ ਨਾ, ਉਹ ਕਲਗੀਆਂ ਵਾਲੇ ਪਾਤਸ਼ਾਹ ਦੇ ਚਰਨਾਂ ਦੀ ਛੋਹ ਨਾਲ ਨਿਵਾਜਿਆ। ਉਹ ਬਾਬਾ ਫਤਿਹ ਸਿੰਘ ਉਹਨਾਂ ਗਲੀਆਂ 'ਚ ਖੇਡਦੇ ਆ। ਉੱਥੇ ਬਾਬਾ ਜ਼ੋਰਾਵਰ ਸਿੰਘ, ਬਾਬਾ ਜੁਝਾਰ ਸਿੰਘ ਜੀ, ਬਾਬਾ ਅਜੀਤ ਸਿੰਘ ਜੀ ਘੋੜ ਸਵਾਰੀਆਂ ਕਰਦੇ ਆ, ਜੰਗੀ ਕਰਤੱਵ ਕਰਦੇ ਆ। ਉੱਥੇ ਤੇ ਇੱਕ ਇੱਕ ਛਿੰਨ, ਇੱਕ ਇੱਕ ਕਤਰੇ, ਇੱਕ ਇੱਕ ਕਣ 'ਚ ਗੁਰੂ ਦੇ ਕੌਤਕ ਸਮਾਏ ਹੋਏ ਆ। ਪੁਰੀ ਵੀ ਸਮਝ ਲਓ ਵੀ ਉਹ ਗੁਰੂ ਵਿੱਚ ਸਮਾਈ ਹੋਈ ਹੈ। ਤੇ ਜਦੋਂ ਇਹ ਰੂਹ ਚੱਲੀ, ਕਲਬੂਤ ਉੱਥੇ ਹੈ, ਫਿਰ ਦੋ ਬੋਲ ਤਸੱਵਰ ਮੇਰੇ ਵੀਰ ਨੇ ਕੀਤਾ, ਸੁਣਿਓ।
ਪਹਿਲਾਂ ਪਹੁੰਚ
ਪੋਹ ਦਾ ਮਹੀਨਾ, ਠੰਡ ਹੱਡੀਆਂ ਨੂੰ ਠਾਰਦੀ,
ਚਲੋ ਫਿਰ ਚੱਲੀਏ।
ਤੁਰ ਪਿਆ ਕਾਫਲਾ ਜਾਂ ਹੋਈ ਅੱਧੀ
ਇੱਧਰ ਆ, ਸਹੀ ਕਰਾਂ ਕਰ ਰਿਹਾ ਉਹ।
ਇਹ ਗਾ ਰਿਹਾ ਨਾ, ਇਹ ਪਤਾ ਕਿਹਦਾ ਭਾਈ ਹੈ? ਆਹ ਜਿਹੜਾ ਗਾ ਰਿਹਾ ਮੋਟਾ ਜਿਹਾ, ਇਹ ਪਤਾ ਕੌਣ ਹੈ? ਇਹ ਜਿਹੜਾ ਇੱਕ ਉਹ ਵਾਲੇ ਜਦੋਂ ਉੱਥੇ ਨਗਰ ਕੀਰਤਨ ਉਹ ਲੱਗਦਾ ਹੁੰਦਾ ਸੀਗਾ, ਦੀਵਾਨ ਲੱਗਦਾ ਹੁੰਦਾ ਸੀ। ਇੱਕ ਮੁੰਡਾ ਨੀ ਸਰਦਾਰ ਜਿਹਾ ਜਿਹੜਾ ਦਮਾਲੇ ਵਾਲਾ ਬਣਿਆ ਸੀ, ਉਹਦਾ ਭਾਈ ਆ ਇਹ।
ਪਤੰਗ ਲੈ ਕੇ ਗਿਆ ਤਾ।
ਆਹੋ, ਆਹੋ।
ਨਿਹਾਲ ਦੇ ਮੁੰਡੇ ਦਾ ਸਾਲਾ।
ਹਾਂ, ਹਾਂ, ਉਹ ਸਾਲਾ ਉਹਦਾ ਇਹ। ਆਹ ਵੀ ਸਾਲਾ।
ਇਹ ਸਾਲਾ ਹੈ?
ਉਹਦਾ ਸਾਲਾ ਇਹ।
ਇਹ ਉਹੀ ਮੁੰਡਾ ਹੈ?
ਨਾ, ਨਾ, ਉਹ ਨਹੀਂ, ਉਹਦਾ ਭਾਈ ਹੈ ਬੜਾ।
ਅੱਛਾ, ਅੱਛਾ।
ਜਾਂ ਪ੍ਰੀਤਮ ਦਾ।